ਕੀ ਕੀ ਕਰੀਏ ਕੀ ਜਾਣਾ ਚਾਹੋਗੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਕੀ ਆਸ਼ਵਾਸਨ ਮਿਲਿਆ ਮੁੱਖ ਮੰਤਰੀ ਪੰਜਾਬ ਆਓ ਜੀ ਮਤਲਬ ਆਰਥਿਕ ਲਧੀਆਂ ਮਿਲਿਆ ਮਿਲੇ ਵੀ ਬੜੇ ਢੰਗ ਦੇ ਨਾਲ ਆ ਸਾਨੂੰ ਕੱਲਿਆ ਨੂੰ ਭਾ ਕੇ ਉਹਨਾਂ ਨੇ ਸਾਡੀ ਗੱਲਬਾਤ ਸੁਣੀ ਹੈ ਕੱਲਿਆ ਨੂੰ ਭਾ ਕੇ ਉਹਨਾਂ ਨੇ ਸਾਨੂੰ ਬੜਾ ਜਿੱਤਾ ਖੁਪਾਰੀ ਪਾਇਆ ਮਾੜਾ ਕੋਰ ਚੰਗੇ ਢੰਗ ਨਾਲ ਮਿਲੇ ਹੋਰ ਵੀ ਬੜੀ ਦੁਨੀਆ ਹੈ ਗਈ ਸੀ ਆਨੂ ਬੜੇ ਢੰਗ ਨਾਲ ਮਿਲੇ ਆ ਇਹ ਕੋ ਵਧੀਆ ਲੱਗਾ ਵਾ ਇਹ ਜਿਹੜਾ ਆਮ ਆ ਪਾਰਟੀ ਦੇ ਨਾਲ ਵਿੱਚ ਇਹ ਆ ਵੀ ਬੜਾ ਬਹੁਤ ਵਧੀਆ ਲੱਗਾ ਜਿਹੜਾ ਦੁਨੀਆ ਨਾਲ ਤਕਾ ਹੁੰਦਾ ਇਹ ਚੀਜ਼ ਤੋਂ ਆਪਾਂ ਨੂੰ ਰੋਕ ਦੇ ਇਹਨਾਂ ਨੂੰ ਪਾਰਟੀਆਂ ਨੂੰ ਵੀ ਕਿੰਨੇ ਦੂਜੀਆਂ ਪਾਰਟੀਆਂ ਨੂੰ ਕਿੰਨੇ ਮੇਰਾ ਕਿੰਨਾ ਤਕਾ ਹੁੰਦਾ ਤਕਾ ਨਾ ਹੋਵੇ ਜੋ ਕਿਸ ਦਾ ਇਨਸਾਫ ਹੋ ਇਨਸਾਫ ਕੀਤਾ ਜਾਵੇ ਉਹ ਹਲਕਾ ਦੱਖਣੀ ਦੇ ਵਿਕਾਸ ਲਈ ਵੀ ਆਸ਼ਵਾਸਨ ਦਿੱਤੇ ਵੀ ਮੋੱਖ ਮੰਤਰੀ ਪੰਜਾਬ ਨੇ ਜਿਹੜੇ ਦੱਖਣੀ ਹਲਕੇ ਦੇ ਵਿੱਚ ਕੰਮ ਬੜੇ ਚਿਰ ਤੋਂ ਰੁਕੇ ਆਏ ਆ ਜਦੋਂ ਮੈਂ ਸੀ ਮੈਂ ਤੇ ਬਹੁਤ ਕਰਾਈ ਤੇ ਜੋ ਵੀ ਕੰਮ ਆ ਇਹ ਹੁਣੇ ਬਾਪ ਪਾਰਟੀ ਵਾਲੇ ਕਹਿੰਦੇ ਵੀ ਬਹੁਤ ਸਾਰੇ ਕੰਮ ਸਾਡੇ ਕਰਾਵਾਂਗੇ ਤੁਸੀਂ ਆਲੇ ਨਾਲ ਨਾਲ ਕੇ ਚੱਲੋ ਅਸੀਂ ਤਾਂ ਸਾਰੇ ਕੰਮ ਕਰਾਵਾਂਗੇ ਹਲਕਾ ਨਵਾਸ ਗਿਆ ਕਿੰਨਾ ਕੁ ਤਾਂ ਸਾਹ ਵੇਖਣ ਨੂੰ ਮਿਲ ਰਿਹਾ ਜੀ ਵੀ ਪਾਰਟੀ ਸ਼ਾਮਿਲ ਹੋ ਗਿਆ ਹੁਣ ਹਲਕਾ ਨਵਾਸੀ ਵੀ ਜਿਆਦਾ ਸ਼ਾਮਿਲ ਬਾਦੂ ਮੇਰੇ ਨਾਲ ਦੇ ਭੈਣ ਭਰਾ ਮੇਰੇ ਸਾਰੇ ਨਾਲ ਆ ਪਹਿਲੇ ਵੀ ਨਾਲ ਸੀ ਪਹਿਲਾਂ ਵੀ ਇਹਨਾਂ ਦੇ ਸਿਰ ਤੇ ਜਾਤ ਕੀਤੀ ਸੀ ਜਦੋਂ ਉਦੋਂ ਵੀ ਇਹਨਾਂ ਆਪਣੇ ਭੈਣ ਭਰਾਵਾਂ ਦੇ ਸਿਰ ਤੇ ਜਿੱਤੀ ਹੁਣ ਵੀ ਇਹਨਾਂ ਦੇ ਸਿਰ ਤੇ ਛਾਲ ਮਾਰਦੀਆਂ ਇਹ ਹੁਣ ਵੀ ਜਦੋਂ ਮੈ ਟਿਕਟ ਮਿਲੇ ਮੋੜ ਮੇਰਾ ਬਾਤ ਉਹ ਸਾਦੇ ਤੇ ਮੈਂ ਤਾਂ ਦਾ ਬਾਤ ਉਹ ਸਾਡ ਕਰਾਂਗੀ ਕੀ ਜਾਣਾ ਚਾਹੂਗਾ ਆ ਜਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਕੀ ਆਸ਼ਵਾਸਨ ਮਿਲਿਆ ਮੁੱਖ ਮੰਤਰੀ ਪੰਜਾਬ ਆਓ ਜੀ ਮਤਲਬ ਰੇਦੀਆਂ ਮਿਲਿਆ ਮਿਲੇ ਵੀ ਬਲੇ ਟੰਗ ਦੇ ਨਾਲ ਆ ਸਾਨੂੰ ਕੱਲਿਆਂ ਨੂੰ ਭਾ ਕੇ ਉਹਨਾਂ ਨੇ ਸਾਡੀ ਗੱਲ ਬਾਤ ਸੁਣੀ ਹੈ ਕੱਲਿਆਂ ਨੂੰ ਭਾ ਕੇ ਉਹਨਾਂ ਨੇ ਸਾਨੂੰ ਬੜਾ ਜਿੱਤਾ ਸ੍ਰੋਪਾਈ ਦਾ ਆਹ ਨਾਲ ਕੋਈ ਚੰਗੇ ਟੰਗ ਨਾ ਮਿਲੇ ਹੋਰ ਵੀ ਬੜੀ ਦੁਨੀਆ ਹੈ ਗਈ ਸੀ ਆਨੂ ਕੋਈ ਟੰਗ ਨਾ ਮਿਲੇ ਆ ਇਹ ਬਹੁਤ ਵਧੀਆ ਲੱਗਾ ਵਾ ਇਹ ਜਿਹੜਾ ਆਮ ਆ ਪਾਰਟੀ ਦੇ ਨਾਲ ਵਿੱਚ ਹੋਏ ਆ ਵੀ ਬਹੁਤ ਬਹੁਤ ਵਧੀਆ ਲੱਗਾ ਜਿਹੜਾ ਦੁਨੀਆ ਨਾਲ ਤਕਾ ਹੁੰਦਾ ਏਟੀ ਤੋਂ ਆਪਾਂ ਨੂੰ ਰੋਕਦੇ ਇਹਨਾਂ ਨੂੰ ਪਾਰਟੀਆਂ ਨੂੰ ਵੀ ਕਿੰਨੇ ਦੂਜੀਆਂ ਪਾਰਟੀਆਂ ਨੂੰ ਕਿੰਨੇ ਜਿਹੜਾ ਕਿੰਨਾ ਤਕਾ ਹੁੰਦਾ ਤਕਾ ਨਾ ਹੋਵੇ ਜੋ ਕਿਦਾਂ ਇਨਸਾਫ ਹੋਵੇ ਇਨਸਾਫ ਕੀਤਾ ਜਾਵੇ ਉਹ ਹਲਕਾ ਦੱਖਣੀ ਦੇ ਵਿਕਾਸ ਲਈ ਵੀ ਆਸ਼ਵਾਸਨ ਦਿੱਤੇ ਵੀ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਦੱਖਣੀ ਹਲਕੇ ਦੇ ਵਿੱਚ ਕੰਮ ਬੜੇ ਚਿਰ ਤੋਂ ਰੁਕੇ ਆਇਆ ਆ ਜਦੋਂ ਮੈਂ ਸੀ ਮੈਂ ਤੇ ਬਹੁਤ ਕਰਾਈ ਤੇ ਜੋ ਵੀ ਕੰਮ ਆ ਇਹ ਹੁਣੇ ਬਾਪ ਪਾਰਟੀ ਵਾਲੇ ਕਹਿੰਦੇ ਵੀ ਬਹੁਤ ਸਾਰੇ ਕੰਮ ਸਾਡੇ ਕਰਾਵਾਂਗੇ ਕਈ ਆਲੇ ਨਾਲ ਨਾਲ ਕੇ ਚੱਲੋ ਕਈ ਸਾਡੇ ਸਾਰੇ ਕੰਮ ਕਰਾਵਾਂਗੇ ਹਲਕਾ ਨਵਾਸੀ ਕਿ ਕਿੰਨਾ ਕੁ ਤਸਾਹ ਵੇਖਣ ਨੂੰ ਮਿਲ ਰਿਹਾ ਅੱਜ ਵੀ ਪਾਰਟੀ ਸ਼ਾਮਲ ਹੋ ਜਾਣਾ ਹਲਕਾ ਨਵਾਸੀ ਵੀ ਜਿਆਦਾ ਸ਼ਾਮਲ ਬਾਦੂ ਮੇਰੇ ਨਾਲ ਦੇ ਭੈਣ ਭਰਾ ਮੇਰੇ ਸਾਰੇ ਨਾਲ ਆ ਪਹਿਲੇ ਵੀ ਨਾਲ ਸੀ ਪਹਿਲਾਂ ਵੀ ਇਹਨਾਂ ਦੇ ਸਿਰ ਤੇ ਜਹਾਜ ਜਿੱਤੀ ਸੀ ਜਦੋਂ ਉਦੋਂ ਵੀ ਇਹਨਾਂ ਆਪਣੇ ਭੈਣ ਭਰਾਵਾਂ ਦੇ ਸਿਰ ਤੇ ਜਿੱਤੀ ਹੁਣ ਵੀ ਇਹਨਾਂ ਦੇ ਸਿਰ ਤੇ ਛਾਲ ਮਾਰਦੀਆਂ ਇਹ ਹੁਣੇ ਜਦੋਂ ਮੈਨੂੰ ਟਿਕਟ ਮਿਲੇ ਹੁਣੇ ਮੇਰਾ ਵੱਤ ਬਸ ਆਦਿਨ ਤੇ ਮੈਂ ਆਦਿਨ ਦਾ ਵੱਤ ਬਸ ਆ ਰਿਹਾ